ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਤੁਹਾਡੇ ਲਈ ਹਰ ਰੋਜ਼ ਕੋਈ ਨਾ ਕੋਈ ਨਵੀਂ ਤੋਂ ਨਵੀਂ ਜੌਬ ਅਪਡੇਟ ਹੈ ਜਿਹੜੀ, ਉਹ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਇਸੇ ਤਰ੍ਹਾਂ ਹੀ ਅਸੀਂ ਅੱਗੇ ਵੀ ਤੁਹਾਡੇ ਲਈ ਹਰ ਤਰ੍ਹਾਂ ਦੀ ਜੌਬ ਅਪਡੇਟ ਹੈ ਜਿਹੜੀ, ਉਹ ਟਾਈਮ ਟੂ ਟਾਈਮ ਲੈ ਕੇ ਆਉਂਦੇ ਹੀ ਰਵਾਂਗੇ। ਤੇ ਤੁਸੀਂ ਕੀ ਕਰਨਾ? ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ। ਅਗਰ ਤੁਸੀਂ ਫਸਟ ਵਾਰ ਇਸ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਤੁਸੀਂ ਬੈਲ ਆਈਕਨ ਵੀ ਦਬਾ ਦੇਣਾ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਹਦਾ ਨੋਟੀਫਿਕੇਸ਼ਨ ਹੈ ਜਿਹੜਾ, ਉਹ ਤੁਰੰਤ ਹੀ ਤੁਹਾਨੂੰ ਮਿਲ ਜਾਇਆ ਕਰੇਗਾ। ਤਾਂ ਅੱਗੇ ਆਪਾਂ ਗੱਲ ਕਰ ਲੈਂਦੇ ਇਸ ਨੋਟੀਫਿਕੇਸ਼ਨ ਦੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਗਰੁੱਪ D ਦੀ ਜਿਹੜੀ ਭਰਤੀ ਹੈ, ਉਹ ਆਊਟ ਹੋਈ ਹੈਗੀ। ਇਹਦੇ ਵਿੱਚ ਸਭ ਤੋਂ ਵੱਡੀ ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ 8ਵੀਂ ਤੋਂ ਲੈ ਕੇ 12ਵੀਂ ਪਾਸ ਵਾਲੇ ਨੂੰ ਅਪਲਾਈ ਕਰ ਸਕਦੇ ਆ। ਹੁਣ ਤੁਸੀਂ ਇਹਨੂੰ ਕਿੱਦਾਂ ਅਪਲਾਈ ਕਰਨਾ, ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਨੋਟੀਫਿਕੇਸ਼ਨ ਆਊਟ ਹੈ ਜਿਹੜਾ 15/7/25 ਨੂੰ ਹੋਇਆ, ਤਾਂ ਸਟਾਰਟਿੰਗ ਡੇਟ ਹੈ ਜਿਹੜੀ 15/7/2025 ਤੋਂ ਹੋ ਚੁੱਕੀ ਹੈ। ਲਾਸਟ ਡੇਟ ਦੀ ਅਗਰ ਗੱਲ ਕਰਦੇ ਹਾਂ, 13/8/2025 ਲਾਸਟ ਡੇਟ ਹੈ ਜਿਹੜੀ ਰਹਿਣ ਵਾਲੀ ਹੈ ਸ਼ਾਮ 5 ਵਜੇ ਤੱਕ। ਫੀਸ ਦੀ ਗੱਲ ਕਰ ਲੈਂਦੇ, ਚਾਹੇ ਕੋਈ ਵੀ ਕੈਟਾਗਰੀ ਹੋ, ਤੁਸੀਂ ਕਿਸੇ ਵੀ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ ਤਾਂ 500 ਤੁਹਾਡੀ ਫੀਸ ਹੈ ਜਿਹੜੀ ਉਹ ਰਹਿਣ ਵਾਲੀ ਹੈ। ਪੇਮੈਂਟ ਮੋਡ ਦੀ ਗੱਲ ਕਰ ਲੈਂਦੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੀ ਵੀ ਬੈਂਕ ਚੰਡੀਗੜ੍ਹ ਦੇ ਫੇਵਰ ਦੇ ਵਿੱਚ ਹੋਏਗੀ ਤਾਂ ਉਹਦੇ ਵਿੱਚ ਜਾ ਕੇ ਤੁਸੀਂ ਫੀਸ ਹੈ ਜਿਹੜੀ ਉਹ ਪੇਮੈਂਟ ਕਰ ਸਕਦੇ ਹੋ। ਏਜ ਲਿਮਟ ਹੈ ਜਿਹੜੀ ਤੁਹਾਡੀ 18 ਤੋਂ 35 ਸਾਲ ਰਹਿਣ ਵਾਲੀ ਹੈ। ਨੈਕਸਟ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ। ਮਲਟੀ ਯੂਟਿਲਿਟੀ ਸਟਾਫ, ਯਾਨੀ ਕਿ ਜਿਹਦੇ ਵਿੱਚ ਪੀਅਨ, ਚੌਂਕੀਦਾਰ, ਹੋਸਟਲ ਵਾਰਡਨ, ਇਹ ਸਾਰੇ ਆ ਜਾਂਦੇ ਆ। ਪੰਜ ਪੋਸਟਾਂ ਨੇ ਤੁਹਾਡੀਆਂ। ਇਹਦੇ ਵਿੱਚ ਮਿਨੀਮਮ ਤੁਸੀਂ 8ਵੀਂ ਕਲਾਸ ਪਾਸ ਹੋਣੇ ਚਾਹੀਦੇ ਹੋ, ਮੈਕਸੀਮਮ ਹੈ ਜਿਹੜਾ ਤੁਸੀਂ 12ਵੀਂ ਕਲਾਸ ਪਾਸ ਹੋਣੇ ਚਾਹੀਦੇ ਹੋ। ਤਾਂ ਅਗਰ ਤੁਸੀਂ 8ਵੀਂ ਤੋਂ ਲੈ ਕੇ 12ਵੀਂ ਤੱਕ ਪਾਸ ਆਊਟ ਹੋਏ ਹੋ ਤਾਂ ਇਹ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਆਪਾਂ ਗੱਲ ਕਰਦੇ ਹਾਂ ਉਸ ਤੋਂ ਬਾਅਦ ਕਿ ਇਹ ਤੁਸੀਂ ਜਿਹੜਾ ਫਾਰਮ ਹੈਗਾ, ਉਹਨੂੰ ਅਪਲਾਈ ਕਿੱਦਾਂ ਕਰਨਾ ਹੈ, ਅਪਲਾਈ ਕਰਨ ਲਈ ਤੁਸੀਂ ਕੀ ਕੀ ਕਰਨਾ। ਤਾਂ ਉਹਨੂੰ ਇੱਕ ਅਸੀਂ ਫਾਰਮ ਦੇਵਾਂਗੇ, ਉਹਨੂੰ ਤੁਸੀਂ ਫਿਲ ਕਰਕੇ ਤੇ ਕੀ ਹੈ ਤੁਸੀਂ ਸੈਂਡ ਕਰਨਾ। ਸੈਂਡ ਕਿੱਥੇ ਕਰਨਾ? ਤੁਸੀਂ ਆਹ ਐਡਰੈਸ ਦਿੱਤਾ ਹੋਇਆ, ਤੁਸੀਂ ਨੋਟ ਕਰ ਸਕਦੇ ਹੋ। ਤਾਂ ਜਿਹੜਾ ਐਪਲੀਕੇਸ਼ਨ ਫਾਰਮ ਹੈ, ਤੁਸੀਂ ਇਸ ਦੇ ਉੱਤੇ ਸੈਂਡ ਕਰ ਦੇਣਾ। ਹੁਣ ਸੈਂਡ ਕਰਨ ਦੇ ਲਈ ਤੁਹਾਨੂੰ ਚਾਹੀਦਾ ਫਾਰਮ, ਤਾਂ ਜਿਹੜਾ ਕਿ ਤੁਹਾਨੂੰ ਪਤਾ ਹੈ ਕਿ ਹਰ ਵਾਰ ਦੀ ਤਰ੍ਹਾਂ ਅਸੀਂ ਕੀ ਹੈ ਇੱਕ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੰਦੇ ਹੁੰਦੇ ਹਾਂ। ਜਾਂ ਤਾਂ ਅਪਲਾਈ ਲਿੰਕ ਹੁੰਦਾ ਹੈ ਜਾਂ ਨੋਟੀਫਿਕੇਸ਼ਨ ਦਾ ਹੁੰਦਾ ਹੈ ਅਤੇ ਜ਼ਿਆਦਾਤਰ ਹੁੰਦਾ ਹੈਗਾ ਕਿ ਡਾਊਨਲੋਡ ਦਾ ਵੀ ਹੁੰਦਾ। ਤਾਂ ਫਾਰਮ ਨੂੰ ਡਾਊਨਲੋਡ ਕਰਨ ਦਾ ਲਿੰਕ ਵੀ ਅਸੀਂ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਚੁੱਕੇ ਹਾਂ। ਉੱਥੋਂ ਜਾ ਕੇ ਕੀ ਹੈ ਤੁਸੀਂ ਫਾਰਮ ਨੂੰ ਡਾਊਨਲੋਡ ਕਰੋ ਅਤੇ ਉਹ ਆਪਣਾ ਅਪਲਾਈ ਕਰੋ। ਅਪਲਾਈ ਕਰਨ ਤੋਂ ਬਾਅਦ ਤੁਸੀਂ ਇਸ ਐਡਰੈਸ 'ਤੇ ਕੀ ਹੈ ਸੈਂਡ ਕਰ ਦੇਣਾ। ਤਾਂ ਪੋਸਟ ਆਫਿਸ ਦੇ ਵਿੱਚ ਜਾਓਗੇ, ਅਪਲਾਈ ਕਰੋਗੇ ਉੱਥੇ, ਤਾਂ ਤੁਹਾਡਾ ਆਪਣਾ ਅਪਲਾਈ ਹੋ ਜਾਣਾ ਹੈ। ਅਗਰ ਤੁਹਾਨੂੰ ਫਿਰ ਵੀ ਕੋਈ ਦਿੱਕਤ ਆਉਂਦੀ ਹੈ, ਕੋਈ ਪਰੇਸ਼ਾਨੀ ਆਉਂਦੀ ਹੈ, ਤਾਂ ਤੁਸੀਂ ਸਾਨੂੰ ਕਮੈਂਟ ਦੇ ਥਰੂ ਪੁੱਛ ਸਕਦੇ ਹੋ। ਅਸੀਂ ਤੁਹਾਡਾ ਰਿਪਲਾਈ ਹੈ ਜਿਹੜਾ ਨਾਲ ਦੀ ਨਾਲ ਤੁਹਾਨੂੰ ਤੁਰੰਤ ਹੀ ਦੇਵਾਂਗੇ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਕੈਂਡੀਡੇਟ ਹੈ ਜਿਹੜੇ, ਉਹਨਾਂ ਨੂੰ ਵੀ ਇਸ ਦਾ ਲਾਭ ਹੈ ਜਿਹੜਾ ਉਹ ਮਿਲ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਗਰ ਤੁਸੀਂ ਫਸਟ ਟਾਈਮ ਚੈਨਲ ਤੇ ਆਏ ਹੋ। ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much.